ਵੀਡੀਓ ਦੇਖਿਆ ਐ ਕਰ ਰਿਹਾ ਐ। ਓਏ ਓ ਮੈਂ ਥੋੜੀ ਇਹੇ ਜੇ ਚਾਚਾ ਆਪਣੀ ਜਾਨ ਸ਼ਹਿਰ ਕਣਕ ਤੁਲ ਗਈ ਜਦੋਂ ਮੜਕ ਦਾਣਾ ਹੋ ਗਿਆ।
ਮੈਂ ਥੋੜੀ
ਹੜੇ ਮੜਕ ਦਾਣਾ ਨਹੀਂ, ਦਾਣਾ ਕੱਚਾ ਦਾਣਾ ਤਾਂ ਮੇਰਾ ਫਿਸਕ ਫਲਿੰਡੀ ਦਾਣਾ ਇਹ।
ਆਹੋ
ਸਤਾਈ ਨੂੰ ਤਾਂ ਮੈਂ ਬੁੱਕ, ਸਤਾਈ ਨੂੰ ਤਾਂ ਅਸੀਂ ਅੰਮ੍ਰਿਤਸਰ ਜਾਣਾ ਹੀ ਜਾਣਾ, ਚਾਹੇ ਉਹਦੇ ਗੜੇ ਪੈਣ, ਨੇਰੀਆਂ ਆਉਣ, ਚਾਹੇ ਭਾਖੜਾ ਡੈਮ ਟੁੱਟੇ। ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਜਾਵਾਂਗੇ ਸਾਰੇ ਭਾਈ ਅੰਮ੍ਰਿਤਸਰ। ਯਾਰ ਤੈਨੂੰ ਪਤਾ ਚਾਚਾ ਸ਼ਹਿਰ,
ਕਰੀ ਵਾਲਾ ਯਾਰ। ਓਏ ਖੇਤ ਤਾਂ ਤੂੰ ਰਹਿਣਾ, ਮੈਨੂੰ ਕੀ ਪਤਾ ਦੱਸ, ਮੈਨੂੰ ਕਿੱਥੇ ਪਤਾ?
ਤੈਨੂੰ ਪਤਾ ਨਹੀਂ?
ਕੀ ਚਾਚਾ ਚਾਚਾ ਕੱਪੜੇ ਲਾ ਉਹ ਲਾ ਇਹਨੂੰ ਪੈਣ।
ਮੈਨੂੰ ਪਤਾ, ਮੇਰੇ ਚ ਅੱਗ ਬਹੁਤ ਆ, ਮੇਰੇ ਚ ਅੱਗ ਬਹੁਤ ਆ ਚਾਚਾ। ਦੂਰ ਏਕਤਾ ਜਿੰਦਾਬਾਦ ਚਾਚਾ, ਧਰਨੇ ਲਾ ਕੇ ਸਾਰੇ ਕਾਨੂੰਨ ਵਾਪਸ ਕਰਾ ਦਿਆਂਗੇ, ਕਿੱਡੀ ਕੀ ਗੱਲ ਐ। ਤੈਨੂੰ ਪਤਾ ਨਹੀਂ ਪਰ ਕਿਸਾਨ ਮਜ਼ਦੂਰ ਏਕਤਾ ਦਾ। ਸਰਦਾਰ ਤਾਂ ਸਾਡੇ ਬੰਦਾ ਸਿੰਘ ਬਹਾਦਰ ਵਰਗੇ, ਸਰਦਾਰ ਸਾਡੇ ਬਾਬਾ ਦੀਪ ਸਿੰਘ ਵਰਗੇ।
ਸਾਲੇ ਤਿੰਨ ਚਾਰ ਬਣੇ ਫਿਰਦੇ ਨੇ।
ਚਾਚਾ ਚਾਰ ਕਿਉਂ, ਆਪਣੇ ਪਿੰਡ ਸੱਤ ਹੈ।
ਓ
ਹੋਰ ਆਜ਼ਾਦੀ ਘਸ ਦੀ ਭਾਲਦੇ ਆ।
ਇਹ ਤਾਂ ਐਂ ਕਹਿੰਦੇ ਮੇਰੇ ਸਾਲੇ ਵੀ ਸਾਨੂੰ ਦਫ਼ਤਰ ਖੋਲ ਕੇ ਦਿਓ।
ਦਫ਼ਤਰ ਖੋਲ ਕੇ ਦਿਓ ਉੱਥੇ।
ਆ ਸਾਲਾ ਤੂੰ ਆਪ ਹਿਸਾਬ ਲਾ ਲਾ ਵੀ ਕਦੇ ਪੰਜ ਸੱਤ ਪਿੰਡਾਂ ਬਾਅਦ, ਦਸ ਪਿੰਡਾਂ ਬਾਅਦ ਇੱਕ ਟੈਂਪੂ ਹੁੰਦਾ ਸੀ।
ਹਾਂ, ਇੱਕ ਟੈਂਪੂ ਹੁੰਦਾ ਸੀ, ਹਿੱਲ ਹਿੱਲੜ ਹਿੱਲੜ ਹਾਰ।
ਆਪਾਂ ਦਾ ਮੇਰਾ ਸਾਲਾ ਦਾਣਾ ਕੱਚਾ ਹੈ, ਪਤਾ ਟਾਈਮ ਲੱਗੂ ਕੱਚਾ ਦਾਣਾ। ਓਏ ਹਾਂ,
ਓਏ ਆ ਜਾ ਯਾਰ, ਬਾਜਾਂ ਮਾਰੀ ਜਾਂਦੇ।
ਬਾਜਾ ਮਾਰੀ ਨਾ, ਕਣਕ ਨਹੀਂ ਚੈੱਕ ਕਰਨੀ ਹੁਣ,
ਕਣਕ ਮੈਂ ਚੈੱਕ ਕਰੀ ਹੋਈ ਐ।
ਬਾਅਦ ਚ ਕਪੈਣ ਨਹੀਂ ਮਿਲਦੀ ਮੌਕੇ ਤੇ, ਫਿਰ ਕੀ ਚੈੱਕ ਕਰੀ ਹੋਈ ਆ ਦਾ ਕਣਕ ਉਹੀ ਮਾਰੀ ਨਾ ਭਕਾਈ।
ਕਿਹੜੀ ਗੱਲ ਕਰਦਾ ਤੂੰ? ਹਾਂ, ਭਗਾਈ ਕਾਹਦੀ ਮਾਰਨੀ ਐ?
ਦਾਣਾ ਕੱਚਾ ਪਿਆ ਹਲੇ ਜਮਾ, ਕੱਚਾ ਦਾਣਾ।
ਦਾਣਾ ਕੱਚਾ ਚਾਚਾ, ਦਾਣਾ ਉਹ ਵੀ ਢਿੱਲਾ, ਮੜੁੱਕ ਦਾਣਾ ਨਹੀਂ ਚਾਚਾ। ਜਦੋਂ ਮੜੁੱਕ ਹੋ ਗਈ ਨਾ, ਨਾਲੇ ਤਾਂ ਮੇਰੀ ਗੱਲ ਸੁਣ, ਆਪਣੀ ਜਾਨ ਸ਼ਹਿਰ ਕਣਕ ਤੁਲ ਗਈ ਜਦੋਂ ਮੜੁੱਕ ਦਾਣਾ ਹੋ ਗਿਆ। ਹੜੇ ਮੜੁੱਕ ਦਾਣਾ ਨਹੀਂ, ਦਾਣਾ ਕੱਚਾ ਦਾਣਾ ਤਾਂ ਮੇਰਾ ਫਿਸਕ ਫਲਿੰਡੀ ਦਾਣਾ ਇਹ।
ਆਹੋ
ਲੈ
ਇਹਦਾ ਐਤਕੀ ਠੰਡ ਪੈ ਗਈ, ਨਹੀਂ ਤਾਂ ਜਮੀ ਗੜੀ ਜਾਂਦੀ।
ਚਾਚਾ ਗੜੀ ਕਿਵੇਂ ਜਾਂਦੀ ਚਾਚਾ, ਗੱਲ ਤੇ ਦਾਣੇ 'ਚ ਜਾਣਾ, ਜਿਹੜੀ ਠੰਡ ਨਾਲ ਕਣਕ ਪੱਕਦੀ ਹੈ ਨਾ, ਉਹਦੇ ਨਾਲ ਦੀ ਰੀਸ ਨਹੀਂ ਕਣਕ ਤਾਂ ਇਹ।
ਦਾਣੇ ਚ ਊਂ ਜਾਨ ਹੈ। ਹਾਂ ਨਾ ਤੂੰ ਮੇਰਾ ਸਾਲਿਆ ਮੇਰੇ ਆਹ ਲਾਲ ਕੱਪੜੇ ਪਾਈ ਫਿਰ ਅੱਗ ਲਾਏਗਾ ਕਣਕ 'ਚ ਯਾਰ।
ਚਾਚਾ
ਕੀ ਚਾਚਾ ਚਾਚਾ ਕੱਪੜੇ ਲਾ ਉਹ ਲਾ ਇਹਨੂੰ ਪੈਣ।
ਮੈਨੂੰ ਪਤਾ, ਮੇਰੇ ਚ ਅੱਗ ਬਹੁਤ ਆ, ਮੇਰੇ ਚ ਅੱਗ ਬਹੁਤ ਆ ਚਾਚਾ। ਓਏ ਐ ਨਹੀਂ ਅੱਗ ਲੱਗ।
ਮੇਰਾ ਸਾਲੇ ਦੇ ਘਸਰ ਕੀ ਅੱਗ ਲੱਗ ਜਾਂਦੀ ਆ।
ਗੱਲ ਤਾਂ ਸੁਣ ਲੈ, ਸ਼ੌਰੀ ਜਾਣਾ ਤਾਂ ਲਾਲ ਪਾਏ ਵੇ ਆ, ਫੇਰ ਤਾਂ ਹੀ ਪਤਾ ਲੱਗੂ ਆਏ।
ਥੋੜੀ ਜਾਣਾ ਨਾ ਹੁਣ ਇਹਦਾ ਨੀ ਪਤਾ ਲਾਲ ਕੱਪੜੇ ਕੱਪੜੇ ਨਾ ਘਸਰ ਕੇ ਅੱਗ ਲੱਗ ਜੇ।
ਚਾਚਾ ਮੈਂ ਤੈਨੂੰ ਦੱਸਿਆ ਇਹ, ਅੱਛਾ ਮੈਂ ਆ ਜਾ ਚਾਚਾ, ਸ਼ਾਮੇ ਆ ਜਾ, ਤੇਰੀ ਗੱਲ ਪੱਕੀ ਆ। ਪਰ ਮੈਂ
ਸਾਹਮਣੇ ਆਇਆ ਹੁਣ ਤਾਂ ਮੇਰਾ ਸਾਲਾ ਘਰੋਂ ਆਇਆ, ਹੁਣ ਥਾਂ ਚ ਆਇਆ।
ਉਹ ਨਹੀਂ ਚਾਚਾ, ਅੱਗ ਤੋਂ ਨਾ ਬਚਾਈ ਰੱਖੇ ਪਰਮਾਤਮਾ ਸਾਡੇ ਕਿਸਾਨਾਂ ਨੂੰ।
ਸਾਰੇ ਵਾਹਣ ਉੱਤੋਂ ਦੀ ਗੇੜਾ ਦੇ ਕੇ ਆਇਆ ਮੈਂ, ਸਾਰੇ ਵਾਹਣ ਉੱਤੋਂ ਦੀ ਗੇੜਾ ਦੇ ਕੇ ਆਇਆ।
ਹੈਂ, ਉਹ ਬਾਹਰ ਤਾਂ ਮੈਂ ਕਿਹੜਾ ਰੋਜ਼ ਦਿੰਨਾ, ਤੂੰ ਤਿੰਨਾਂ ਮਹੀਨਿਆਂ ਬਾਅਦ ਆ ਕੇ ਕਾਂ ਵਾਲੀ ਗੱਲ ਕਰੀ ਜਾਂਦਾ। ਚੱਲ ਚੜੀਏ, ਮੈਂ ਆਇਆ ਛੋਣੇ ਦੀ ਚੁੰਝ ਕਢਾਇਆ ਕਿਵੇਂ ਠਿਮ ਠਿਮ ਕਰਦਾ ਆਇਆ ਹੈਂ।
ਤਿੰਨਾਂ ਮਹੀਨਿਆਂ ਬਾਅਦ ਆ ਕੇ ਨਾ ਹੋਰ ਆ। ਮੇਰੀ ਗੱਲ ਸੁਣ ਲੈ, ਉਹ ਨਾ ਆਪਣੇ ਉਹ ਜਿਹੜਾ ਹੋਇਆ ਟਰਾਂਸਫਾਰਮ, ਉਹ ਥੱਲੋਂ ਇੰਨੀ ਇੰਨੀ ਵੱਢਣੀ ਪਊ ਕਣਕ ਆਪਾਂ ਦਸ ਦਸ ਵੀਹ ਵੀਹ ਫੁੱਟ।
ਹਾਂ ਹਾਂ, ਉਹ ਤਾਂ ਚਾਚਾ ਮੇਰੀ ਗੱਲ ਸੁਣ, ਜਿੰਨੇ ਖੰਭੇ ਆ, ਨਾਲੇ ਤਾਂ ਚਾਚਾ ਖੰਭਿਆਂ ਨਾਲ ਆਪਾਂ ਤਾਰਾਂ ਬੰਨੀਏ, ਪਹਿਲਾਂ ਹੀ ਰੂਲ ਐਂਡ ਰੈਗੂਲੇਸ਼ਨ ਪੈਦਾ ਕਰ ਦਈਏ।
ਹਾਂ ਹੂੰ ਹੋਰ
ਖੰਭੇ ਜਿੱਥੇ ਤਾਰਾਂ ਜੁੜਦੀਆਂ ਆਪਾਂ ਡੰਡੇ ਵੱਢ ਲਈਏ, ਟਰਾਂਸਫਾਰਮਾਂ ਦੇ ਥੱਲਿਓਂ ਸਾਫ਼ ਕਰ ਦਈਏ। ਇਹ ਤੁਹਾਨੂੰ ਵੀ ਕਹਿ ਰਹੇ ਆ, ਜੇ ਤਾਰਾਂ ਤੁਹਾਡੀਆਂ ਮਿਲਦੀਆਂ ਡੰਡੇ ਬੰਨੋ, ਟਰਾਂਸਫਾਰਮ ਦੇ ਥੱਲੇ ਸਾਫ਼ ਕਰੋ।
ਹਾਂ, ਬੀੜੀ ਬੱਤੀ ਵਾਲੇ ਬੰਦੇ ਦਾ ਧਿਆਨ ਰੱਖੋ।
ਚਾਚਾ ਧਿਆਨ ਰੱਖੋ, ਜੇ ਬੀੜੀ ਬੱਤੀ ਵਾਲਾ ਬੰਦਾ ਵਰਗਾ ਬਹਿਣ ਕੇ ਲਖੜੇ ਨੂੰ ਢਾ ਲੋ ਫਸਣਾ ਚਾਚਾ, ਕਣਕ ਪੈਟਰੋਲ ਹੀ ਖੜਾ ਹੈ ਤਾਂ।
ਚੱਲ ਪੈਟਰੋਲ ਹੀ ਖੜਾ ਹੁਣ ਤਾਂ ਖੇਤਾਂ 'ਚ।
ਹਾਂ, ਹੋਰ ਸੁਣਾ ਚਾਚਾ ਕਿਵੇਂ ਫਸਲ? ਤਾਂ ਐਤਕੀ ਐਂ ਕਹਿੰਦੀ ਆ ਕਣਕ ਦਾ ਵੀ ਬੰਦਾ ਮਾਰ ਛਡਾਊਂ ਮੈਂ ਆਪੇ।
ਉਹ ਰਹਿਣ ਦੇ ਰਹਿਣ ਦੇ ਬਾਬਾ ਗੁਰੂ ਭੈਣ ਨਿਰਵਾਹ ਤਾਂ ਪਹਿਲਾਂ ਮਸਾ ਕਰਦੇ ਆ, ਪੈਂਤੀ ਲੱਖ ਦੀ ਲਿਮਟ ਆ ਭਰਨੀ ਹੈ,
ਹਾਂ ਚਾਚਾ ਤੁਹਾਨੂੰ ਜੱਟਾਂ ਨੂੰ ਅਕਲ ਆ ਗਈ ਇਹ? ਤੁਸੀਂ ਤਾਂ ਫੁਕਰੇ ਹੀ ਬਹੁਤ ਸੀ।
ਆਹ ਫੁਕਰ ਫੁਕਰ ਬਣਾ ਨਿਕਲ ਜਾਂਦਾ। ਫੁਕਰ ਬਣਾ ਇਹਦਾ ਜਦੋਂ ਮੋਦੀ ਜ਼ਮੀਨਾਂ ਪਲੱਜ ਕਰਨ ਲੱਗਾ ਦਸ ਮਿੰਟਾਂ 'ਚ ਨਿਕਲ ਜੂ।
ਹਾਂ, ਨਿਕਲ ਜਾਂਦਾ। ਓ ਚਾਚਾ ਕੋਈ ਨਹੀਂ, ਸਾਡੇ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਚਾਚਾ ਧਰਨੇ ਲਾ ਕੇ ਸਾਰੇ ਕਾਨੂੰਨ ਵਾਪਸ ਕਰਾ ਦਿਆਂਗੇ, ਕਿੱਡੀ ਕੁ ਗੱਲ ਐ। ਤੈਨੂੰ ਪਤਾ ਨਹੀਂ ਪਰ ਕਿਸਾਨ ਮਜ਼ਦੂਰ ਏਕਤਾ ਦਾ, ਜਿੱਥੇ ਕਿਸਾਨ ਮਜ਼ਦੂਰਾਂ ਨੇ ਗੜਤਾ ਨਾ ਡੰਡਾ।
ਚੰਗਾ ਓਏ ਚੰਗਾ ਮੇਰਾ ਸਾਲਿਆ ਮੇਰਾ।
ਹੋਰ ਓਏ ਚਾਚਾ, ਓਏ ਚਾਚਾ, ਮੇਰੀ ਗੱਲ ਸੁਣ। ਤੂੰ ਉਹਦੇ ਕਹਿਣੇ ਕੋਈ ਗੇੜਾ ਮਾਰਦਾ ਵੱਟਾਂ ਵੱਟਾਂ ਤੋਂ ਦੀ ਪਾਸੇ ਪਾਸੇ। ਅਸੀਂ ਕਿਆਰਾ ਕਿਆਰਾ ਭਰ ਕੇ ਲਾਉਣੇ ਆ ਪਾਣੀ ਦਾ, ਵਿੱਚੋਂ ਚਾਚਾ ਦੋ ਦੋ ਤਿੰਨ ਤਿੰਨ ਫੁੱਟ ਚੌੜਾ ਤੇ ਦੋ ਦੋ ਫੁੱਟ ਚੌੜਾ ਥਾਂ ਮਿੱਧਿਆ ਪਿਆ।
ਹਾਂ
ਦੱਸ ਕਿਉਂ? ਨਹੀਂ ਨਹੀਂ, ਦੱਸ ਦੱਸ ਦੱਸ।
ਨਹੀਂ ਮੈਨੂੰ ਕੀ ਪਤਾ ਹੁਣ। ਕੋਈ ਕਰੀ ਜਾਣਾ ਤੂੰ ਯਾਰ।
ਚਾਚਾ ਨੂੰ ਪਤਾ ਚਾਚਾ ਸ਼ੇਰ,
ਓਏ ਖੇਤ ਤਾਂ ਤੂੰ ਰਹਿਣਾ, ਮੈਨੂੰ ਕੀ ਪਤਾ ਦੱਸ, ਮੈਨੂੰ ਕਿੱਥੇ ਪਤਾ।
ਤੈਨੂੰ ਪਤਾ ਨਹੀਂ? ਇਹ ਚਾਚਾ ਪੱਠੇ ਵੱਢਣ ਵਾਲਿਆਂ ਦਾ ਕੰਮ, ਜਿਹੜੇ ਪੱਠੇ ਵੱਢਣ ਆਉਂਦੇ ਆ ਵਿੱਚ ਕਣਕ ਕਲੁੰਡਾ ਵੀ ਵੱਢ ਜਾਂਦੇ।
ਹਾਂ ਗੁੱਲੀ ਡੰਡਾ,
ਗੁੱਲੀ ਡੰਡਾ ਮੇਰਾ ਜਿਹੜਾ ਡੰਡਾ ਗੁੱਲੀ ਸ਼ਹਿਰਾ ਕੁਝ ਵੱਢ ਲੈਂਦੇ ਆ ਚਾਚਾ।
ਚੱਲ ਗੁੱਲੀ ਡੰਡਾ ਦਾ ਵੱਢ ਕੇ ਲੈ ਗਏ ਫਿਰ ਕੋਈ ਨਹੀਂ, ਆਪਣਾ ਕਿਹੜਾ ਨੂਨ ਟਿੜਕਦਾ।
ਚੱਲ ਕੋਈ ਨਹੀਂ ਚਾਚਾ, ਗਰੀਬ ਗੁਰਬੇ ਦੇ ਮੂੰਹ ਪਊ।
ਹਾਂ
ਚਾਚਾ ਮਸ਼ੀਨ ਨੂੰ ਕਹਿ ਦੇ,
ਮਸ਼ੀਨ ਨੂੰ ਕਹਿੰਦੇ ਨਹੀਂ, ਮਸ਼ੀਨ ਨੂੰ ਕਹਿਤਾ ਤਾਂ ਹੀ ਤਾਂ ਗੇੜਾ ਮਾਰਨ ਆਇਆ ਅੱਜ।
ਕਿਹੜੀ ਤਰੀਕ ਨੂੰ ਕਿਹਾ?
ਸਤਾਈ ਤਰੀਕ ਨੂੰ ਕਹਿਤਾ ਮਸ਼ੀਨ ਨੂੰ, ਸਤਾਈ ਤਰੀਕ ਨੂੰ ਆਜੂ, ਆਪਣੇ ਦੋ ਤਿੰਨ ਦਿਨ ਲੱਗਣਗੇ ਬਣਾ ਕੇ ਮਾਰ।
ਸਤਾਈ ਅਪ੍ਰੈਲ ਨੂੰ।
ਹਾਂ
ਨਾ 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 ਨਾ, ਸਤਾਈ ਅਪ੍ਰੈਲ ਨੂੰ ਤਾਂ ਅੰਮ੍ਰਿਤਸਰ ਜਾਣਾ ਸੀ। ਆ ਸਤਾਈ ਅਪ੍ਰੈਲ ਨੂੰ ਅੰਮ੍ਰਿਤਸਰ ਜਾਵਾਂਗੇ ਸਾਰੇ ਭਾਈ, ਅੰਮ੍ਰਿਤਸਰ ਜਾਵਾਂਗੇ।
ਮੇਰਾ ਸਾਲਿਆ ਮੇਰਾ ਤੈਂ ਕੀ ਕਰਨ ਜਾਣਾ ਸਤਾਈ ਅਪ੍ਰੈਲ ਨੂੰ?
ਤੈਨੂੰ ਨਹੀਂ ਪਤਾ
ਮੈਨੂੰ ਪਤਾ ਤਾਂ ਸਾਰਾ ਕੁਛ, ਤੈਂ ਕਰਨ ਕੀ ਜਾਣਾ ਉੱਥੇ? ਉਹ ਕੀ ਕਰਨ ਜਾਣਾ ਅੰਮ੍ਰਿਤਸਰ ਤੇ? ਉਹੀ ਮਰੀ ਜਾਣਾ ਤੂੰ।
ਉਹ ਯਾਰ ਕੁਛ ਵੀ ਕਰਨਾ ਹੋਵੇ ਸਤਾਈ ਤਰੀਕ ਨੂੰ ਨਹੀਂ ਮੈਂ ਆਉਣਾ। ਸਤਾਈ ਤਰੀਕ ਨੂੰ ਅੰਮ੍ਰਿਤਸਰ ਜਾ ਰਹੇ ਹਾਂ ਅਸੀਂ। ਹੈ
ਉਹ ਕਰਨਾ ਕੀ ਹੈ ਸਤਾਈ ਤਰੀਕ ਨੂੰ ਯਾਰ? ਤੂੰ ਚੁੱਪ ਕਰਕੇ ਕਰ,
ਯਾਰ, ਨਾ ਨਾ, ਸਤਾਈ ਨੂੰ ਅਸੀਂ ਜਾਣਾ, ਅਸੀਂ ਬੁਕਿੰਗ ਕਰੀ ਬੈਠੇ ਆ ਯਾਰ।
ਕਾਹਦੀ ਬੁਕਿੰਗ ਕਰੀ ਜਾਣਾ?
ਨਾ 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 ਚਾਚਾ ਚਾਚਾ, ਸਤਾਈ ਨੂੰ ਤਾਂ ਮੈਂ ਬੁੱਕ ਹੈ। ਸਤਾਈ ਨੂੰ ਤਾਂ ਅਸੀਂ ਅੰਮ੍ਰਿਤਸਰ ਜਾਣਾ ਹੀ ਜਾਣਾ, ਚਾਹੇ ਉਹਦੇ ਗੜੇ ਪੈਣ, ਨੇਰੀਆਂ ਆਉਣ, ਚਾਹੇ ਭਾਖੜਾ ਡੈਮ ਟੁੱਟੇ, ਸਤਾਈ ਨੂੰ ਅੰਮ੍ਰਿਤਸਰ ਸਾਹਿਬ ਜਾਣਾ ਹੀ ਜਾਣਾ। ਸਤਾਈ ਨੂੰ ਨਾ ਰੋਕੀ, ਸਤਾਈ ਨੂੰ ਨਾ ਰੋਕੀ। ਅਠਾਈ ਨੂੰ ਭਾਵੇਂ ਜੰਡ ਕੱਢ ਲਈ, ਛੱਬੀ ਨੂੰ ਭਾਵੇਂ ਜੰਡ ਕੱਢ ਲਈ, ਸਤਾਈ ਨੂੰ ਤਾਂ ਜਾਣਾ ਹੀ ਜਾਣਾ ਜਾਣਾ ਹੀ। ਨਾ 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 ਨਾ, ਸਤਾਈ ਨੂੰ ਜਾਣਾ ਹੀ ਜਾਣਾ।
ਅੱਛਾ ਮੇਰਾ ਸਾਲਿਆ ਮੇਰਾ ਸਤਾਈ ਨੂੰ ਤੂੰ ਤੂੰ ਵੀ ਮੇਰਾ ਸਾਲਿਆ ਹੈ ਜਾਂ ਸਤਾਈ ਨੂੰ ਕੀ ਉੱਥੇ ਉੱਥੇ ਜਾਣਾ ਤਾਂ ਉਹ ਮੇਲੇ ਤੇ।
ਹਾਂ ਨਾ, ਸਤਾਈ ਨੂੰ ਕੀ ਇਹ ਜਾਂ ਸਤਾਈ ਨੂੰ ਕੀ ਇਹ ਜਾਂ ਨਹੀਂ ਕੀ ਨਹੀਂ ਨਹੀਂ ਕੀ ਨਹੀਂ ਨਹੀਂ ਗੱਲ ਦੱਸ।
ਪੂਰੇ ਸਾਲੇ ਦੇ ਤੇਰੇ ਮੇਰਾ ਯਾਰ ਭੈਣ।
ਨਹੀਂ ਸਤਾਈ ਨੂੰ ਗੱਲ ਦੱਸ ਕੀ ਤੂੰ ਕੀ ਸਮਝ ਰਿਹਾ?
ਉੱਥੇ ਉਹ ਕਹਿੰਦੇ ਟੈਂਪੂ ਕਹਿੰਦੇ ਸੀ ਉਹ ਕਰਨਾ, ਪਤਾ ਨਹੀਂ ਕੀ ਪਰੇਡ ਕਰਨੀ ਟੈਂਪੂ ਕਹਿੰਦੇ ਸੀ।
ਏ ਚਾਚਾ ਫਿਰ ਇੱਥੇ ਤਾਂ ਗੱਲ ਅੜੀ ਐ, ਤੂੰ ਮੈਨੂੰ ਸਮਝ ਰਿਹਾ।
ਹਾਂ
ਸਤਾਈ ਨੂੰ ਜਿਹੜੇ ਉੱਥੇ ਟੈਂਪੂ ਆਉਣਗੇ, ਟੈਂਪੂਆਂ ਦੀ ਇਹੋ ਜਿਹੀ ਸਰਵਿਸ ਕਰਨੀ ਉੱਥੇ ਕੁੱਟ-ਕੁੱਟ ਕੇ।
ਹਾਂ
ਚਾਚਾ ਤੂੰ ਗੱਲ ਨਹੀਂ ਸਮਝਦਾ, ਸਾਡੀ ਪਵਿੱਤਰ ਧਰਤੀ, ਗੁਰੂਆਂ ਪੀਰਾਂ ਦੀ ਧਰਤੀ, ਇਹਨਾਂ ਟੈਂਪੂਆਂ ਨੇ ਉਹੀ ਕਿਉਂ ਚੁਣੀ ਹੈ ਪਤਾ ਕੁਛ?
ਹਾਂ ਹੋਰ ਮੇਰੇ ਸਾਲਿਆਂ ਨੇ ਮੇਰੇ ਨੇ। ਹਾਂ ਤੂੰ ਦੱਸ ਕਿਉਂ ਚੁਣੀ
ਇਹਨਾਂ ਨੇ ਸਾਡੀ ਸਿੱਖੀ ਨੂੰ ਬਦਨਾਮ ਕਰਨ ਲੱਗੇ ਆ।
ਆ ਜਾਣ ਕੇ ਮੇਰੇ ਸਾਲਿਆਂ ਨੇ ਮੇਰੇ।
ਹਾਂ, ਜਿਹੜੇ ਇਹ ਦਾੜੀਆਂ ਰੱਖ ਕੇ ਪੱਗਾਂ ਬੰਨ ਕੇ ਟੈਂਪੂ ਬਣ ਕੇ ਉੱਥੇ ਆਉਣਗੇ, ਸਾਡੀ ਸਰਦਾਰੀ ਤੇ ਦਾਗ ਲਾਉਣਾ ਚਾਹੁੰਦੇ ਆ।
ਦਾਗ ਲਾਉਣਾ ਚਾਹੁੰਦੇ ਆ, ਕਹਿ ਲਿਆ ਭੈਣ ਦੇ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ।
ਹਾਂ ਹਾਂ
ਮੇਰੇ ਸਾਲੇ ਮੇਰੇ ਪਹਿਲੀ ਗੱਲ ਟਰੰਪ ਨੇ ਵੀ ਕਹਿਤਾ, ਕਹਿੰਦਾ ਉਹ ਕਹਿੰਦਾ ਜਿਹੜਾ ਕਹਿੰਦਾ ਕਹਿੰਦਾ ਮੇਰੇ ਕਹਿੰਦਾ ਇੱਕ ਬੰਦਾ ਇੱਕ ਬੁੜੀ ਆ, ਕਹਿੰਦਾ ਮੇਰੇ ਦੇਸ਼ 'ਚ, ਕਹਿੰਦਾ ਇਹ ਤੀਜੇ ਦੂਜੇ ਜੈਂਡਰ ਦੀ ਗੱਲ ਕਰਦਾ, ਕਹਿੰਦਾ ਨਹੀਂ ਚੱਤੜ ਕੁੱਟੂ ਮੈਂ ਨੰਗੇ ਕਰ ਕਰਕੇ।
ਹਾਂ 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 ਹਾਂ। ਮੈਂ ਨਾ ਚਾਚਾ ਐਸਾ ਬੜਾਂਗਾ ਫਿਰਨਾ ਚਾਹੀਦਾ।
ਹਾਂ
ਉਹ ਸਾਨੂੰ ਗੁਰੂਆਂ ਨੇ ਸਿੱਖੀ ਬਖਸ਼ੀ, ਸਾਨੂੰ ਸਿਰ ਦਾ ਤਾਜ ਪੱਗ ਬਖਸ਼ੀ ਹੈ।
ਹਾਂ, ਇਹ ਏਜੰਸੀਆਂ ਬਦਨਾਮ ਕਰ ਰਹੀਆਂ ਨੇ ਆਪਾਂ।
ਇਹ ਏਜੰਸੀਆਂ ਬਦਨਾਮ ਕਰ ਰਹੀਆਂ, ਉਹ ਇਹ ਦਿਖਾਉਣਾ ਚਾਹੁੰਦੇ ਆ ਵੀ ਪੱਗਾਂ ਬੰਨ ਕੇ ਸਰਦਾਰ ਕੀ ਕਰਦੇ ਆ। ਸਰਦਾਰ ਚਾਚਾ ਇਹ ਜੇ ਨਹੀਂ ਹੈ, ਸਰਦਾਰ ਤਾਂ ਸਾਡੇ ਬੰਦਾ ਸਿੰਘ ਬਹਾਦਰ ਵਰਗੇ, ਸਰਦਾਰ ਸਾਡੇ ਬਾਬਾ ਦੀਪ ਸਿੰਘ ਵਰਗੇ, ਸਰਦਾਰ ਸਾਡੇ ਗੁਰੂ ਗੋਬਿੰਦ ਸਾਹਿਬ ਵਰਗੇ, ਸਰਦਾਰ ਯਾਰ ਗੱਲ ਸੁਣ ਹਰੀ ਸਿੰਘ ਨਲੂਏ ਵਰਗੇ।
ਹੂੰ ਹੂੰ ਹਾਂ, ਇਹਨਾਂ ਇਹ ਮੇਰੇ ਸਾਲੇ ਬਾਪੂ ਨੂੰ ਬਦਨਾਮ ਕਰਨ ਤੇ ਲੱਗੇ ਆ, ਨਸਲ ਕੁਸ਼ੀ ਕਰ ਰਹੇ ਨੇ ਕਹਿੰਦੇ ਆਪਣੀ।
ਕਿੰਨੇ ਕੁ ਸਰਦਾਰ ਗਣਾਵਾਂ। ਇਹ ਸਾਲੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਨਸਲ ਕੁਸ਼ੀ ਕਰ ਰਹੇ ਆ। ਜਿਹੜੇ ਬੰਦੇ ਨੇ ਪੱਗ ਬੰਨ ਕੇ ਦਾੜੀ ਰੱਖ ਕੇ ਇਹੋ ਜਿਹਾ ਲੱਛਣ ਕਰਾਉਂਦਾ ਨਾ, ਏਜੰਸੀਆਂ ਦਾ ਬੰਦਾ।
ਹਾਂ, ਇਹੋ ਜਿਹੇ ਲੱਛਣ ਰੱਖਣੇ ਆਉਂਦਾ, ਸਮਝ ਲਓ ਏਜੰਸੀਆਂ ਦਾ ਬੰਦਾ। ਇੱਕ ਗੱਲ ਤੈਨੂੰ ਹੋਰ ਦੱਸਦਾ ਕਹਿੰਦੇ ਮੈਂ, ਮੇਰਾ ਸਾਲਾ ਮੇਰਾ ਇਹਦਾ ਟੈਂਪੂ ਪਤਾ ਕਿਵੇਂ ਦਾ?
ਹਾਂ ਹਾਂ
ਤੂੰ ਮੇਰੀ ਇੱਕ ਤਾਂ ਟੈਂਪੂ ਇੱਕ ਆਪਣੇ ਦੇਖ, ਪਹਿਲਾਂ ਜਿਹੜੇ ਮਹੰਤ ਹੁੰਦੇ ਸੀਗੇ, ਮਹੰਤ ਹੁਣ ਵੀ ਹੈਗੇ ਨੇ, ਉਹ ਇਹੋ ਜਿਹੇ ਲੱਛਣ ਕਰਦੇ ਨੇ।
ਹਾਂ ਹੈਗੇ ਆ, ਉਹ ਇਹੋ ਜਿਹੇ ਲੱਛਣ ਨਹੀਂ ਕਰਦੇ।
ਉਹਨਾਂ ਦਾ ਜਿਹੜਾ ਕਾਰ ਹੈ, ਜਿਹੜਾ ਪ੍ਰਮਾਤਮਾ ਨੇ ਉਹਨੂੰ ਬਖਸ਼ਿਆ, ਜਾਂ ਸ਼ੁਰੂ ਤੋਂ ਲੈ ਕੇ ਜਨਮ ਤੋਂ ਲੈ ਕੇ ਬੰਦਾ ਇਹੋ ਜਿਹਾ, ਉਹਦਾ ਲੋਕਾਂ ਦੀ ਵੀ ਹਮਦਰਦੀ ਹੈ।
ਹਾਂ ਬਸ ਹਾਂ ਹਾਂ ਹਾਂ
ਇਹ ਤਾਂ ਮੇਰੇ ਸਾਲੇ ਮੇਰੇ ਬਾਅਦ ਚ ਬਣਦੇ ਨੇ, ਬਾਅਦ ਜਾਣ ਕੇ ਬਣਦੇ ਨੇ ਮੇਰੇ ਸਾਲੇ ਇਹ।
ਬਾਅਦ ਚ ਜਾਣ ਕੇ ਬਣਦੇ ਆ ਚਾਚਾ। ਇਹ ਇਹ ਤੈਨੂੰ ਮੈਂ ਦੱਸਦਾ, ਇਹਨਾਂ ਦੇ ਅੰਦਰ ਹੈ ਇੱਕ ਕੀੜਾ, ਉਹ ਮੇਰੇ ਛਾਲਿਆਂ ਦੇ ਜਲਾਉਂਦਾ।
ਹਾਂ ਹਾਂ
ਉਹ ਮਰਦੋਂ ਬਣੇ ਜਨਾਨਾ ਵੀ ਦੱਸ ਤੈਨੂੰ ਕੀ ਭੀੜ ਪਈ ਹੈਨਾ।
ਹਾਂ ਹਾਂ
ਇਹ ਬਹਿਣ ਕੇ ਲਗੜੇ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ। ਜੇ ਇਹਨਾਂ ਨੂੰ ਇੰਨਾ ਹੀ ਰੈਲੀਆਂ ਦੀ ਅੱਗ ਆ, ਮੈਂ ਇੱਕ ਹੋਰ ਦੱਸਦਾ, ਲੈ ਪੰਜ ਪੰਜ ਸਟੂਲੇ ਇਕੱਠੇ ਹੋਣ, ਪੰਜ ਪੰਜ ਟੈਂਪੂ ਇਕੱਠੇ ਹੋ ਕੇ ਇੱਕ ਇੱਕ ਪਿੰਡ 'ਚ ਰੈਲੀ ਕਰਨ, ਮੈਂ ਕਹਿੰਦਾ ਚਾਚਾ ਇਹਨਾਂ ਨਾਲ ਇਹ ਜਾਊ ਜਿਵੇਂ ਭੂੰਡ ਨਹੀਂ ਦੰਦੀ ਵੱਢ ਜਾਂਦਾ, ਇੰਨਾ ਮਾਸ ਉੱਠ ਖੜਦਾ।
ਹਾਂ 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 ਤਾਂ ਤਾਂ ਤੁਸੀਂ ਆਣਗੇ।
ਪੱਪੇ ਪਰ ਰੈਲੀਆਂ ਕਰੋ ਪਿੰਡਾਂ 'ਚ, ਤੁਹਾਨੂੰ ਦੱਸਣ, ਠੀਕ ਆ। ਪਰ ਜੇ ਸਾਡੀ ਚਾਚਾ ਪੱਗ ਨੂੰ ਜਾਂ ਦਾੜੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਆ, ਉਹ ਚਾਚਾ ਬਰਦਾਸ਼ਤ ਨਹੀਂ ਹੋਊਗੀ।
ਹਾਂ ਹਾਂ ਜੀ ਸਦਕੇ ਕਰਨਾ ਇਹ ਜਿਹੇ ਕੰਮ ਨਾ।
ਹਾਂ ਅਸੀਂ ਹੂੰ
ਇੱਕ ਗੱਲ ਦੱਸ ਪਹਿਲੇ ਨਾਲੇ ਮੈਨੂੰ ਐਂ ਦੱਸ, ਇਹ ਹੁਣ ਇਹ ਪੰਜ ਸੱਤ ਸਾਲਾਂ ਦਾ ਕੰਮ ਵਧਿਆ ਇਹ ਕੰਮ।
ਹਾਂ
ਪਹਿਲਾਂ ਮੈਨੂੰ ਐ ਦੱਸ ਕੇ ਪਹਿਲਾਂ ਜੇ ਅੱਧੇ ਲੋਕਾਂ ਪਤਾ ਕੀ ਕਹਿੰਦੇ, ਹਲੇ ਇਹ ਮੇਰੇ ਸਾਲੇ ਹਲੇ ਬਾਬਿਆਂ ਨੂੰ ਵੀ ਜਿਹੜੇ ਆਪਣੇ ਮਹੰਤ ਨੇ ਉਹ ਉਹਨਾਂ ਨੂੰ ਵੀ ਨਾਰ ਲਾਉਣ ਨੂੰ ਫਿਰਦੇ, ਉਹ ਤਾਂ ਇਹੋ ਜਿਹੇ ਲੱਛਣ ਕਰਦੇ ਨਹੀਂ ਜਿਹੇ ਜਿਹੇ ਕਰਦੇ ਨੇ।
ਹੂੰ ਕਰਦੇ ਨਹੀਂ ਯਾਰ ਜਿਹੜੇ ਜਿਹੜੇ ਉਹ ਤਾਂ ਉਹ ਹਾਂ ਉਹਨਾਂ ਨੂੰ ਤਾਂ ਪ੍ਰਮਾਤਮਾ ਨੇ ਬਖਸ਼ ਕਰੀ ਹੈ, ਉਹਨਾਂ ਦਾ ਕੋਈ ਕਸੂਰ ਨਹੀਂ, ਪਰ ਉਹ ਮਿਹਨਤ ਕਰਕੇ ਖਾਂਦੇ ਆ, ਉਹ
ਉਹ ਤਾਂ ਆਪਦਾ ਜਮਾ ਸਹੀ ਤਰੀਕੇ ਨਾਲ ਜਿਹੋ ਜਿਹਾ ਉਹਨਾਂ ਨੂੰ ਪ੍ਰਮਾਤਮਾ ਨੇ ਬਖਸ਼ਤਾ। ਹਾਂ ਹਾਂ ਕਰ, ਇਹ ਤਾਂ ਕਹਿੰਦੇ ਮੁੱਢ ਕਤੀਮੋਂ ਚੱਲਦਾ ਹੈ ਯਾਰ, ਜਿਹਨੂੰ ਪ੍ਰਮਾਤਮਾ ਨੇ ਇਹੋ ਜਿਹਾ ਬਣਾਤਾ।
ਚੱਲਦਾ ਆ।
ਇਹ ਤਾਂ ਮੇਰੇ ਸਾਲੇ ਮੇਰੇ ਜਾਣ ਬੁੱਝ ਕੇ ਉਹਨਾਂ ਨੂੰ ਵੀ ਬਦਨਾਮ ਕਰ ਰਹੇ ਨੇ।
ਹਾਂ ਇਹਨਾਂ ਨੂੰ ਚਾਚਾ ਟੀਕਾ ਨਹੀਂ ਟਿਕਣ ਦਿੰਦਾ ਟੈਂਪੂਆਂ ਨੂੰ। ਟੈਂਪੂਆਂ ਦੇ ਜਿੰਨਾ ਚਿਰ ਛਤਰੋਲ ਨਹੀਂ ਫਿਰਦੀ, ਉਹਨਾਂ ਚਿਰ ਟੈਂਪੂਆਂ ਨੇ ਬੰਦੇ ਤਾਂ ਸਾਲੇ ਫੇਰ ਵੀ ਨਹੀਂ ਬਣਦੇ। ਆਪਾਂ ਕਹਿੰਦੇ ਆ ਨਾ ਵੀ ਕੁੱਟ ਕੇ ਬੰਦਾ ਬਣਾ ਦਾਂਗੇ, ਇਹ ਟੈਂਪੂ ਬੰਦੇ ਤਾਂ ਨਹੀਂ ਬਣਦੇ।
ਹਾਂ, ਬੰਦੇ ਨਹੀਂ ਬਣਦੇ। ਮੇਰੀ ਇੱਕ ਹੋਰ ਗੱਲ ਸੁਣੋ ਪਹਿਲਾਂ ਪਹਿਲਾਂ ਮੇਰਾ ਸਾਲਾ ਤੂੰ ਆਪ ਹਿਸਾਬ ਲਾ ਲਾ ਵੀ ਕਦੇ ਪੰਜ ਸੱਤ ਪਿੰਡਾਂ ਬਾਅਦ, ਦਸ ਪਿੰਡਾਂ ਬਾਅਦ ਇੱਕ ਟੈਂਪੂ ਹੁੰਦਾ ਸੀ।
ਹਾਂਜੀ ਚਾਚਾ ਜੀ ਸ਼ੋਂ ਹਾਂ ਇੱਕ ਟੈਂਪੂ ਹੁੰਦਾ ਸੀ।
ਆਪਾਂ ਤਾਂ ਮੇਰਾ ਸਾਲਾ ਟੈਂਪੂ ਦੇ ਸਪਾਲੀ ਜਾਂਦੇ ਸੀ ਜਾਂ ਕਾਲੇ ਕੀ।
ਯਾਰ ਚਾਚਾ ਮੇਰੀ ਗੱਲ ਸੁਣ, ਆਪਾਂ ਜਾਂਦੇ ਰਹੇ ਹਾਂ ਟੈਂਪੂ ਤੇ ਬਹਿ ਕੇ ਦਸ ਦਸ ਪੰਦਰਾਂ ਪੰਦਰਾਂ ਛਪਾਲਾ ਨੂੰ ਜਾਂਦੇ ਰਹੇ।
ਹਾਂ ਹਾਂ ਉਹੀ ਹਾਂ, ਆਪਣੇ ਪਿੰਡ ਇੱਕ ਵੀ ਟੈਂਪੂ ਹੁੰਦਾ ਸੀ ਪਹਿਲਾਂ, ਹੁਣ ਮੇਰੇ ਸਾਲੇ ਤਿੰਨ ਚਾਰ ਬਣੇ ਫਿਰਦੇ ਨੇ।
ਯਾਰ ਉਹ ਤਾਂ ਛੱਡ, ਟੈਂਪੂ ਨੇ ਆਪਣੇ ਹੁੰਦਾ ਸੀ। ਆਪਾਂ ਜਦੋਂ ਪਿੰਡ ਨੂੰ ਚਾਚਾ ਚਾਰ ਕਿਉਂ, ਆਪਣੇ ਪਿੰਡ ਸੱਤ ਹੈ।
ਓ ਤੈਨੂੰ ਕਿਵੇਂ ਪਤਾ ਮੇਰਾ ਸਾਲਾ?
ਹੋਰ ਓ ਯਾਰ ਉਹਨਾਂ ਨਾਲ ਗਜਗੀਰੂ ਵਾਲੇ, ਉਹ ਵੀ ਮੇਰਾ ਸਾਲਾ ਟੈਂਪੂ ਆ।
ਸੌ ਖਾ ਓਏ,
ਲੋ ਨਖਰੇ ਪਹਿਲਾਂ ਕਰ ਰਿਹਾ ਸੀ ਮੇਰਾ ਸਾਲਾ, ਛੋਟਾ ਹੁੰਦਾ ਐ ਕਰਦਾ ਸੀ ਅਸੀਂ ਤੇ ਪਾਣੀ।
ਹੁਣ ਤੂੰ ਨਾ ਮੇਰਾ ਸਾਲਾ ਲੱਛਣ ਕਰੀ ਜਾ।
ਓ ਮੈਂ ਥੋੜੀ ਬਣ ਜੂੰਗਾ। ਅੱਛਾ ਚਾਚਾ ਗੱਲ ਸੁਣ, ਅੱਗੇ ਧਨੌਲੇ ਤੋਂ ਕੋਟ ਦੁੰਨੇ ਨੂੰ ਆਉਂਦੇ ਆਪਾਂ ਟੈਂਪੂ ਦੇ ਵਿੱਚ ਪੈਂਤੀ ਪੈਂਤੀ ਚਾਲੀ ਚਾਲੀ ਜਾਣੇ ਚੜ ਜਾਂਦੇ ਸੀ।
ਦਾਬ
ਇਹ ਟੈਂਪੂ ਦੇ ਮੇਰਾ ਸਾਲਾ ਇੱਕ ਜਾਣੇ ਮਤਲਬ ਚਾਚਾ ਸਮਝ ਚਾਚਾ ਦਬਦਾ ਨਹੀਂ ਸੀ ਪੈਂਤੀਆਂ ਨੂੰ।
ਹਾਂ, ਦਾਬਦਾ ਨਹੀਂ ਸੀ ਪੈਂਤੀ ਚਾਲੀ ਤੋਂ।
ਇਹ ਇੱਕ ਬੰਦੇ ਤੋਂ ਵੀ ਮਤਲਬ ਚਾਚਾ ਮਤਲਬ ਚਾਚਾ ਹੈ।
ਹੁਣ ਮੇਰੀ ਇੱਕ ਹੋਰ ਗੱਲ ਸੁਣ ਲੈ, ਇਹ ਬਣਦੇ ਪਤਾ ਕਿਉਂ ਨੇ ਮੇਰੇ ਸਾਲੇ?
ਹਾਂ ਚਾਚਾ ਬਣ ਇਹ ਕਿਉਂ ਕਿ ਕੀੜਾ ਹੈ ਕੋਈ ਚਾਚਾ ਹੈ
ਮੇਰਾ ਸਾਲਾ ਕਹਿ ਲਿਆ ਕੀੜਾ ਦਾ ਕੀੜਾ, ਕੀੜੇ ਦਾ ਕੀੜਾ ਦਾ ਹੁਣ ਤੂੰ ਛੱਡ, ਕੀੜੇ ਤੋਂ ਬਿਨੀ ਬਣੀ ਜਾਂਦੇ ਨੇ ਮੇਰੇ ਸਾਲੇ ਤਾਂ।
ਵੀ ਆ ਵੀਡੀਓ ਬੜੀਆਂ ਬਣਾਉਂਦੇ ਤੇ।
ਵੀਡੀਓ ਬੂਡੀਓ ਕਾਹਨੂੰ ਮੇਰੇ ਸਾਲੇ ਜੇ ਖਾਣੇ ਜਿਹੜਾ ਕਹਿ ਲਿਆ, ਇਹ ਖਾਣੇ ਪੀਣੇ ਤੇ ਕਹਿ ਲਿਆ ਐਡਾ ਵੱਡਾ ਸਿਸਟਮ ਆ, ਜਿਹੜੇ ਮੈਕਡੀ ਫੈਕਡੀ ਆ ਸਾਰਾ ਖੁੱਲਿਆ ਪਿਆ ਜਗਾੜ।
ਹਾਂ
ਇਹ ਕਹਿ ਲਿਆ ਇੱਕ ਸਾਜ਼ਿਸ਼ ਹੈ, ਇਹ ਬਹੁਤ ਵੱਡੀ ਸਾਜ਼ਿਸ਼ ਹੈ ਮੇਰੇ ਸਾਲੇ ਦੀ, ਕਾਰਪੋਰੇਟ ਘਰਾਣਿਆਂ ਦੀ, ਜਿਹੜੀ ਜੈਂਡਰ ਮਿਕਸ ਕਰਨ ਦੀ।
ਹਾਂ ਹਾਂ ਹਾਂ
ਜਿਹੜੇ ਜਿਹੜੀਆਂ ਕੁੜੀਆਂ ਨੇ ਉਹ ਬੰਦੇ ਬਣੀ ਜਾਂਦੇ, ਉਹਨੂੰ ਪਤਾ ਜਿਹੜੀ ਕੁੜੀ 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 ਬੰਦੇ ਬਣ ਰਹੇ, ਉਹਨੂੰ ਪਤਾ ਕੀ ਕਹਿੰਦੇ ਨੇ ਉਹਨੂੰ?
ਓਕੇ ਹਾਂ ਹਾਂ
ਉਹ ਕਹਿੰਦੇ ਨੇ ਮੇਰਾ ਸਾਲਾ, ਉਹਨੂੰ ਲੈਸਬੀਨ ਕਹਿੰਦੇ ਨੇ, ਲੈਸਬੀਨ ਉਹਨੂੰ ਕਹਿੰਦੇ ਨੇ।
ਲੈਸਬੀਨ ਲੈਸਬੀਨ ਟੈਕਸ ਵੀ ਕੋਈ ਇਹ ਹੈ।
ਕੁੜੀਆਂ ਮੁੰਡੇ ਬਣੀ ਜਾਂਦੇ ਨੇ, ਮੁੰਡੇ ਕੁੜੀਆਂ ਬਣੀ ਜਾਂਦੇ, ਜਨਾਨੀਆਂ।
ਇਹ ਚਾਚਾ ਫਿਰ ਮੇਰੀ ਗੱਲ ਸੁਣ, ਆਪਣੇ ਉਹ ਬੁੜਾ ਜਿਹਾ ਨਹੀਂ ਮਿਲਦਾ ਹੁੰਦਾ ਸੀ ਇੱਕ ਸਤਾਰਾਂ ਸਾਲਾਂ ਦਾ, ਉਹ ਮੇਰਾ ਸਾਲਾ ਮੈਕਡੋਨਲਡ ਫਲਾਨਾ ਖਾਂਦਾ ਸੀ।
ਹਾਂ ਹਾਂ,
ਹੁਣ ਉਹ ਮੈਨੂੰ ਕਹਿੰਦਾ ਵੀ ਮੈਨੂੰ ਮਹੀਨਾ ਹੋ ਗਿਆ ਵੀ ਮੈਨੂੰ ਐਂ ਲੱਗਦਾ ਵੀ ਮੈਂ ਸਲਵਾਰ ਕਮੀਜ਼ ਪਾ ਕੇ ਨੱਚਾਂ ਬੋਲੀਆਂ ਪਾਵਾਂ।
ਉਹੀ ਤਾਂ ਗੱਲ ਹੈ।
ਇਹਦਾ ਮਤਲਬ ਉਹ ਖਾਣੇ ਨਾ ਹੋ ਰਿਹਾ
ਮੇਰਾ ਆਪਣੇ ਅੰਦਰ ਦੋ ਦੋ ਹਾਰਮੋਨ ਹੁੰਦੇ ਨੇ, ਮੇਲ ਤੇ ਫੀਮੇਲ।
ਹੈ। ਹਾਂ
ਜਿਹੜਾ ਦਾ ਬੰਦੇ ਦੀ ਬੋਡੀ ਹੈ ਉਹਦਾ ਮੇਲ ਮੇਲ ਹਾਰਮੋਨ ਡਿਵੈਲਪ ਕਰਦੀ ਹੈ, ਜਿਹੜੀ ਬੁੜੀ ਦੀ ਹੈ ਉਹ ਬੁੜੀਆਂ ਵਾਲੇ ਕਰਦੀ ਹੈ।
ਹਾਂ ਹਾਂ
ਉਹ ਜਦੋਂ ਖਾਣਾ ਖਾਈ ਨਾ ਉਲਟ ਹੋ ਗਿਆ ਭੈਣ, ਜਦੋਂ ਬੁੜੀਆਂ ਵਾਲਾ ਬੰਦਿਆਂ ਵਾਲਾ ਬੁੜੀਆਂ ਵਾਲਾ ਕਰਨ ਲੱਗਿਆ, ਬੁੜੀਆਂ ਵਾਲਾ ਬੰਦਿਆਂ ਵਾਲਾ ਕਰਨ ਲੱਗਿਆ, ਇਹੋ ਜਿਹਾ ਕੰਮ ਹੋ ਗਿਆ ਮੇਰਾ ਸਾਲਿਆ।
ਹਾਂ
ਇਹ ਤਾਂ
ਚਾਚਾ ਕੀ ਬਣੂ ਇਹ ਤਾਂ ਫਿਰ? ਇਹਦਾ ਮਤਲਬ ਆਪਾਂ ਨੂੰ ਸ਼ੁੱਧ ਦੇਸੀ ਖਾਣੇ ਖਾਣੇ ਚਾਹੀਦੇ।
ਸੋ ਦੇਸੀ ਖਾਣੇ ਦਾ ਖਾਣੇ ਚਾਹੀਦੇ ਨੇ, ਜਿਹੜੇ ਦੋ ਚਾਰ ਦੇ ਕਰਦੇ ਨੇ ਪਰੇਡ ਕਰੋ ਸਮਾਰ ਕੇ ਸੈੱਟ ਹੋ ਜਾਣਗੇ।
ਹਾਂ ਇਹ ਚਾਚਾ ਆਪਾਂ ਨੂੰ ਉੱਠਣਾ ਪੈਣਾ।
ਜਵਾਕਾਂ ਦੀ ਵੀ ਖਾਸ ਧਿਆਨ ਰੱਖੋ ਆਪਦਿਆਂ ਤੇ।
ਧਿਆਨ ਰੱਖੋ, ਹਰ ਇੱਕ ਪਿੰਡ 'ਚ ਪੰਜ ਸੱਤ ਨੌਜਵਾਨ ਇਕੱਠੇ ਹੋਵੋ, ਜਿਹੜਾ ਤੁਹਾਨੂੰ ਪਿੰਡ 'ਚ ਸਟੂਲਾ ਦਿਖਦਾ ਉਹਦੀ ਡੰਡਾ ਪਰੇਡ ਕਰੋ, ਡੰਡਾ ਪਰੇਡ ਕਰੋ ਤੇ ਉਹਨੂੰ ਕੱਢੋ ਬਹਿਣ ਕੇ ਲਕੜੇ ਨੂੰ।
ਹਾਂ, ਡੰਡਾ ਪਰੇਡ ਕਰੋ ਦੱਬ ਕੇ ਪੂਰੀ ਜਾਈ। ਹਾਂ,
ਨਹੀਂ ਤਾਂ ਚਾਚਾ ਆਪਣੇ ਪੰਜਾਬੀਆਂ ਨੂੰ ਬਦਨਾਮ ਕਰਨ ਲੱਗੀਆਂ ਏਜੰਸੀਆਂ। ਬਚ ਜਾਓ ਬਚ ਜਾਓ, ਹੁਣ ਧਿਆਨ ਦੇ ਲਓ।
ਮੈਂ ਦੱਸਦਾ ਤੈਨੂੰ ਮੈਂ, ਜਿਹੜੇ ਇਹ ਕਹਿੰਦੇ ਨੇ ਵੀ ਸਾਡੀ ਆਜ਼ਾਦੀ ਜੇ ਉਹ ਐਂ ਵਾ, ਇਹਨੂੰ ਪੁੱਛਣ ਵਾਲਾ ਮੇਰੇ ਸਾਲੇ ਨੂੰ ਵੀ ਤੁਸੀਂ ਤਾਂ ਆਪ ਬਣੇ ਹੋ, ਤੁਹਾਨੂੰ ਕਿਹੜਾ ਪਰਮਾਤਮਾ ਨੇ ਬਣਾਇਆ?
ਇੱਕ ਹਾਂ
ਪਹਿਲਾਂ ਦੇਖ ਮਹੰਤ ਹੁੰਦੇ ਸੀ ਬਾਬੇ ਆਪਣੇ, ਠੀਕ ਹੈ, ਕਦੇ ਇੱਕ ਅੱਧਾ ਜੰਮਦਾ ਉਹ ਬਾਬੇ ਉਹਨੂੰ ਲੈ ਜਾਂਦੇ, ਉਹ ਮੁੱਢ ਤੋਂ ਐ ਸੀ ਵੀ ਚਲੋ ਵੀ ਸਿਸਟਮ ਡਾਊਨ ਸੀ।
ਲੈ ਜਾਂਦੇ, ਕੁਦਰਤ ਨੇ ਦਿੱਤਾ, ਪਰਮਾਤਮਾ ਨੇ ਬਣਾਇਆ।
ਇਹਦਾ ਮੇਰੇ ਸਾਲੇ ਜਾਣ ਬੁੱਝ ਕੇ ਕਰੀ ਜਾਂਦੇ ਨੇ ਭੈਣ ਦੇ ਯਾਰ।
ਹਾਂ ਇਹਦਾ ਚਾਚਾ ਮੇਰੀ ਗੱਲ ਸੁਣ ਲਓ, ਆਪਾਂ ਆਪਾਂ ਤਾਂ ਗੱਲ ਚਾਚਾ ਡਿਸਕਸ ਕਰ ਲਈ, ਜਿਹੜੇ ਆਪਾਂ ਨੂੰ ਦੇਖ ਰਹੇ ਆ ਇਹਨਾਂ ਨੂੰ ਵੀ ਕੁਛ ਦੱਸੀਏ ਵੀ।
ਹਾਂ ਦੱਸ।
ਮੇਰੀ ਗੱਲ ਸੁਣ ਲਓ ਭਰਾਵੋ, ਜਿਹੜਾ ਇਹ ਅੰਮ੍ਰਿਤਸਰ ਸਾਹਿਬ ਸਾਡੀ ਪਵਿੱਤਰਤਾ, ਸਾਡੇ ਗੁਰੂਆਂ ਪੀਰਾਂ ਦੀ ਧਰਤੀ, ਉੱਥੇ ਹੀ ਇਹਨਾਂ ਨੇ ਕਿਉਂ ਰੱਖਿਆ ਵੀ ਉੱਥੇ ਰੈਲੀ ਕਰਾਂਗੇ ਟੈਂਪੂਆਂ ਦੀ? ਟੈਂਪੂ, ਉਹ ਗੱਲ ਸੁਣ ਲਓ ਤੁਸੀਂ, ਟੈਂਪੂਆਂ ਟੈਂਪੂ ਰਹਿਣਾ। ਸਾਡੇ ਅੰਮ੍ਰਿਤ ਅੰਮ੍ਰਿਤਸਰ ਸਾਹਿਬ ਕਿਤੇ ਇਹੋ ਜਿਹਾ ਕੰਮ ਨਾ ਕਰ ਬੈਠਿਓ। ਤੁਹਾਨੂੰ ਪਤਾ ਅੱਜ ਵੀ ਸੂਰਵੀਰ ਯੋਧੇ ਇਹ ਧਰਤੀ ਪੈਦਾ ਕਰਦੀ ਹੈ, ਅਣਖੀ ਇਹ ਧਰਤੀ ਪੈਦਾ ਕਰਦੀ ਹੈ। ਇਹ ਜੇ ਤੁਸੀਂ ਭੈਣ ਕਢਾਉਣੀ ਆ ਕਦੇ ਚਾਚਾ ਹੋਰ ਕਢਾ ਲਿਓ।
ਹਾਂ ਨਾ, ਮੈਨੂੰ ਇੱਕ ਗੱਲ ਦੱਸ ਹੋਰ, ਇੱਕ ਗੱਲ ਹੋਰ, ਮੈਨੂੰ ਗੱਲ ਦਾ ਜਵਾਬ ਦੇ ਵੀ ਮੇਰੇ ਸਾਲਿਆਂ ਨੂੰ ਆਜ਼ਾਦੀ ਚਾਹੀਦੀ ਕਾਹਦੀ ਆਜ਼ਾਦੀ ਹੈ?
ਤਾਂ ਚਾਚਾ ਜੀ ਸਿਉ ਹਾਂ
ਦੱਸ ਤਾਂ ਦੇ ਮੈਨੂੰ ਕਾਹਦੀ ਆਜ਼ਾਦੀ ਚਾਹੀਦੀ ਉਹਨੂੰ?
ਜਾਦੀ ਜਾਦੀ ਇਹਨਾਂ ਨੂੰ ਕਾਹਦੀ ਚਾਹੀਦੀ ਹੈ? ਇਹ ਬਹਿਣ ਕੇ ਲਕੜਿਆਂ ਨੂੰ ਤੈਨੂੰ ਮਤਲਬ ਚਾਚਾ ਮਤਲਬ ਸਮਝ ਲੈ, ਇਹਨਾਂ ਨੂੰ ਆਏ ਐ ਵੀ ਸਾਨੂੰ ਆਜ਼ਾਦ ਕਰੋ, ਅਸੀਂ ਜੋ ਮਰਜ਼ੀ ਭੈਣ ਕਢਾਈਏ। ਚਾਚਾ ਮੇਰੀ ਗੱਲ ਸੁਣ, ਤੇ ਕਰੀ ਜਾਂਦੇ ਕਰੀ ਜਾਣ, ਫਿਰ ਸਾਨੂੰ ਕਿਉਂ ਬਦਨਾਮ ਕਰਦੇ ਆ?
ਨਹੀਂ ਹੁਣ ਵੀ ਤਾਂ ਕਢਾਈ ਜਾਂਦੇ, ਜਿਹੜਾ ਕੋਈ ਕਰਨਾ ਕਰੀ ਜਾਂਦੇ ਆ।
ਸਾਡੀ ਪੱਗ ਤੇ ਦਾੜੀਆਂ ਰੱਖ ਕੇ ਕਿਉਂ ਇਹ ਕਰਦੇ ਆ? ਮੈਂ ਵੀਡੀਓ ਦੇਖਿਆ ਐ ਕਰ ਰਿਹਾ ਐ। ਓਏ ਓਏ ਮੈਂ ਥੋੜੀ ਇਹੋ ਜਿਹਾ ਚਾਚਾ ਦੱਸ ਤਾਂ ਮੈਂ ਸਾਰਾ ਕੁਝ ਦੇਵਾਂ।
ਮੈਂ ਥੋੜੀ ਇਹੋ ਜਿਹਾ।
ਆਪਣੇ ਵੀਡੀਓ ਦੇਖਦੀਆਂ ਫੈਮਲੀਆਂ, ਪਰਿਵਾਰ ਬਹਿ ਕੇ ਦੇਖਦਾ, ਠੀਕ ਹੈ।
ਹਾਂ ਹਾਂ
ਹੁਣ ਚਾਚਾ ਸਮਝ ਜਾ ਵੀ ਆਜ਼ਾਦੀ ਕੱਸ ਦੀ ਭਾਲਦੇ ਆ।
ਹਾਂ, ਇਹ ਤਾਂ ਐਂ ਕਹਿੰਦੇ ਮੇਰੇ ਸਾਲੇ ਵੀ ਸਾਨੂੰ ਦਫ਼ਤਰ ਖੋਲ ਕੇ ਦਿਓ ਹੁਣ।
ਦਫ਼ਤਰ ਖੋਲ ਕੇ ਦਿਓ, ਉੱਥੇ ਅਸੀਂ ਇਹੋ ਜਿਹਾ ਕੁਝ ਕਰੀਏ।
ਆਹ
ਪਰ ਇਹ ਪੰਜਾਬ ਆ ਪੰਜਾਬ, ਇੱਥੇ ਇਹੋ ਜਿਹਾ ਕੁਝ ਨਹੀਂ ਚੱਲਣਾ। ਬੰਦੇ ਬਣ ਜਾਓ, ਯੂਪੀ ਬਿਹਾਰ ਬੰਗਾਲ 'ਚ ਨਿਕਲ ਜਾਓ, ਉੱਥੇ ਜਿਹੜਾ ਕੁਝ ਕਰਨਾ ਕਰੀ ਚੱਲੋ। ਜੇ ਸਾਡੀ ਸਿਰ ਤੇ ਦਸਤਾਰ ਸਜਾ ਕੇ ਦਾੜੀਆਂ ਰੱਖ ਕੇ ਸਾਡੀ ਕੌਮ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹ ਫਿਰ ਚਾਚਾ ਜੀ ਸੋ ਬਰਦਾਸ਼ਤ ਨਹੀਂ ਹੋਣੇ, ਬਰਦਾਸ਼ਤ ਨਹੀਂ ਹੋਣੇ ਚਾਚਾ ਜੀ।
ਨਹੀਂ ਬਰਦਾਸ਼ਤ ਹੋਊਗਾ, ਨਹੀਂ ਹੋਊਗਾ। ਹਾਂ
ਹਾਂ ਚੱਲ ਚੱਲ ਗਏ ਚਾਚਾ, ਠੀਕ ਹੈ। ਸਤਾਈ ਤਰੀਕ ਨੂੰ ਮੈਂ ਇਹ ਕੰਮ ਕਰਨ ਜਾ ਰਿਹਾ, ਡੰਡਾ ਲੈ ਜਾਣਾ ਜਿਹੜਾ ਮੈਨੂੰ ਮਿਲ ਗਿਆ।
ਬਾ ਬਾਗ ਜਾਓ, ਮੈਂ ਦੀ ਡੰਡਾ ਲਵੇ ਕਣਕ ਖੜੀ ਹੋ ਕੇ ਅਠਾਈ ਨੂੰ ਵੱਢ ਲਾਂਗੇ।
ਹੈਂ ਆਪਾਂ ਚੱਲ ਦੋਨੇ ਹੀ ਚੱਲ ਫਿਰ ਚਾਚਾ।
ਚੱਲ ਠੀਕ ਹੈ, ਹਾਂ ਦੋਨੇ ਚੱਲ।
ਹਾਂ ਜਿਹੜਾ ਕੋਈ ਉੱਥੇ ਆਊਗਾ ਦੱਸਾਂਗੇ ਉਹਨਾਂ ਨੂੰ, ਮੇਰੇ ਉਹ ਸਾਲਿਓ ਲੱਖ ਦੀ ਲਾਹਨਤ ਆ ਤੁਹਾਡੇ ਤੇ, ਦਰ ਫਿੱਟੇ ਮੂੰਹ ਯਾਰ।
ਆਏ।
ਚਾਚਾ ਜੀ, ਚਾਚਾ ਕਣਕ ਤਾਂ ਮੇਰੇ ਛਾਲੇ ਦੀ ਮੈਨੂੰ ਦੋ।